ਅੱਜ ਜਿਹੜਾ ਜਸਟਿਸ نیوز ਦਾ 19ਵਾਂ ਵਰ੍ਹੇਗੰਢ ਮਨਾਇਆ ਜਾ ਰਿਹਾ ਜੀ ਕੀ ਕਹਿਣਾ ਚਾਹਾਂ। ਦਾ ਬਲਵੀਰ ਸਿੰਘ ਸਿੱਧੂ ਮੁੱਖ ਸੰਵਾਦਕ ਜਸਟਿਸ نیوز। ਮੈਂ ਆਯਾਤ ਫਾਊਂਡੇਸ਼ਨ ਦਾ तहे ਦਿਲੋਂ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਕਿ ਐਡਾ ਵੱਡਾ ਪ੍ਰੋਗਰਾਮ ਅੱਜ ਲੀਕ ਕੇ ਜਸਟਿਸ نیوز ਦੀ 19ਵੀਂ ਵਰ੍ਹੇਗੰਢ ਮਨਾ ਕੇ ਮੇਰੇ ਉੱਪਰ ਬੋਝ ਪਾਇਆ ਕਿ ਮੈਂ ਜਿਹੜਾ ਅੱਗੇ ਕੰਮ ਕਰਾਂ ਇਸ ਤੋਂ ਹੋਰ ਵਧੀਆ ਕਰਾਂ। ਸੋ ਮੈਂ ਆਯਾਤ ਫਾਊਂਡੇਸ਼ਨ ਦਾ ਸਭ ਤੋਂ तहे ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ। ਇਸੇ ਤਰ੍ਹਾਂ ਮੇਰੇ ਜਿਹੜੇ ਇਹਨਾਂ ਦਾ ਸਾਥ ਯਾਦ ਫਾਊਂਡੇਸ਼ਨ ਨਾਲ ਬਣਿਆ ਰਵੇ ਤੇ ਮੈਂ ਜਿਹੜਾ ਪੱਤਰਕਾਰੀ ਲਈਏ ਬਹੁਤ ਤੋਂ ਵੱਧ ਹੋਰ ਕੰਮ ਕਰਾਂਗਾ ਥੈਂਕ ਯੂ ਧੰਨਵਾਦ ਸਰ ਜਿਹੜਾ ਅੱਜ ਪ੍ਰੋਗਰਾਮ ਹੋਇਆ ਇਹਦੇ ਬਾਰੇ ਕਿchna ਚਲੂ ਇਹ ਜਿਹੜਾ ਪ੍ਰੋਗਰਾਮ ਸੀ ਅੱਜ ਤੁਸੀਂ ਜਸਟਿਨ ਨਿਊਜ਼ ਦੀ ਤਰਫੋਂ ਰੱਖਿਆ ਗਿਆ ਤੇ ਬਹੁਤ ਹੀ ਕਸਲੰਗਾ ਯੋਗ ਕਦਮ ਹੈ ਤੁਹਾਡਾ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤਾਂ ਕਿ ਜਿਹੜੇ ਸਾਰੇ ਆਪਣੇ ਭਾਈਚਾਰਕ ਆਪਣਾ ਪੱਤਰਕਾਰਾਂ ਦਾ ਭਾਈਚਾਰਕ ਹੈ ਇਨ ਨੂੰ ਸਾਂਝ ਨੂੰ ਬੰਦ ਤੋਂ ਵੱਧ ਇਹ ਆਪਾਂ ਲੋਕਾਂ ਦੇ ਸਾਹਮਣੇ ਰੱਖੀਏ ਔਰ ਇਸ ਤੋਂ ਜਿਆਦਾ ਇੰਪੋਰਟੈਂਟ ਚੀਜ਼ ਜੋ ਮੇਰੇ ਖਿਆਲ ਚ ਹੈ ਉਹ ਇਹ ਹੈ ਕਿ ਭਈ ਨਿਊਜ਼ ਦੀ ਜਿਹੜੀ ਕੁਆਲਿਟੀ ਹੈ ਉਹਦੇ ਉੱਪਰ ਬਿਹਤਰ ਤਰੀਕੇ ਨਾਲ ਕੰਮ ਕੀਤਾ ਜਾਵੇ ਚਾਹੇ ਨਿਊਜ਼ਪੇਪਰ ਹੋਣ ਚਾਹੇ ਸੋਸ਼ਲ ਮੀਡੀਆ ਹੋਵੇ ਇਹ ਜਿਹੜਾ ਲੋਕਾਂ ਦੀ ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ ਨੇ ਤੇ ਨਿਊਜ਼ ਨਿਊਜ਼ ਹੈ ਜਿਹੜੀ ਉਹ ਬਹੁਤ ਬਿਹਤਰ ਤਰੀਕੇ ਨਾਲ ਇੱਕ ਅਫੈਕਟਿਵ ਵੇ ਨਾਲ ਤਿਆਰ ਕੀਤੀ ਜਾਏ ਔਰ ਲੋਕਾਂ ਦੇ ਦਰਮਿਆਨ ਲੈ ਕੇ ਆਂਦੀ ਜਾਏ ਔਰ ਇੰਪੋਰਟੈਂਟ ਇਹ ਵੀ ਹੈ ਕਹਿਣਾ ਕਿ ਭਈ ਜਿਹੜੀ ਭਾਈਚਾਰਕ ਇੱਕਤਾ ਇਹਨੂੰ ਜਿਆਦਾ ਤੋਂ ਜਿਆਦਾ ਪ੍ਰਮੋਟ ਕੀਤਾ ਜਾਵੇ ਜਿਹੜੀਆਂ 네ਗੇਟਿਵ ਸ਼ਕਤੀਆਂ ਨੇ 네ਗੇਟਿਵ ਜਿਹੜੀ एनर्जी है वो चीज नो दूर कीता जावे एदे वास्ते जेडे अपने पत्रकारिता जो ਤੁਹਾਡਾ پروگرام ਹੈ ਇਹਦੇ ਸਿਰ ਮੈਕਸ ਸਾਰੇ ਪੱਤਰਕਾਰਾਂ ਨੂੰ ਜਾਂਦਾ ਹੈ ਕਿ ਅਸੀਂ ਇਸ ਚੀਜ਼ ਨੂੰ ਇੱਕ ਬਹੁਤ ਪੋਜੀਟਿਵ ਵੇ ਨਾਲ ਲੈ ਕੇ ਆਪਣੇ ਕੰਟਰੀ ਵਾਸਤੇ ਆਪਣੀ ਸੋਸਾਇਟੀ ਵਾਸਤੇ ਇੱਕ ਅਹਿਮ ਰੋਲ ਅਦਾ ਕਰਿਆ। आजाद ਫਾਊਂਡੇਸ਼ਨ ਪਿਛਲੇ ਕਾਫੀ ਸਮੇਂ ਤੋਂ ਦਿੱਤਾ ਸੀ ਜਾਣਿਆ ਅਗੜਿਆ ਸਮਾਜ ਸੇਵਾ ਦੇ ਕਿਤੇ ਕੰਮ ਕਰਦੀ ਹੈ। ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਬੋਲਨ ਦਾ? ਅ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਇਹ ਬੜਾ ਅਲੱਗ ਜਿਹਾ ਪ੍ਰੋਗਰਾਮ ਅਸੀਂ ਰੱਖਿਆ ਸੀ ਇਹਦੇ ਵਿੱਚ ਜਿਹੜੇ ਮਲੇਰਕੋਲੇ ਦੇ ਪੱਤਰਕਾਰ ਨੇ ਪੰਜਾਬ ਤੋਂ ਬੜੇ ਮੁੱద్ధి ਜੀ ਵੀ ਸਾਡੇ ਨਾਲ ਸ਼ਾਮਲ ਹੋਏ ਤੇ ਅਸੀਂ ਪੱਤਰਕਾਰਾਂ ਦੇ ਲਈ ਸਮਾਜ ਦੇ ਲਈ ਇੱਕ ਜਿਹੜਾ ਅੱਛਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਇਹ ਵੀ ਕੋਸ਼ਿਸ਼ ਕੀਤੀ ਕਿ ਜਿਹੜੇ ਪੱਤਰਕਾਰ ਵਧੀਆ ਕੰਮ ਕਰ ਰਹੇ ਨੇ ਉਹ ਹੋਰ ਵਧੀਆ ਕਰਨ ਤੇ ਨਾਲ ਦੀ ਨਾਲ ਇੱਕ ਇੱਕ ਜਿਹੜੀ ਪੱਤਰਕਾਰਤਾ ਦੇ ਵਿੱਚ ਪੱਤਰਕਾਰ ਗੁੰਮ ਹੋ ਰਿਹਾ ਉਹਨੂੰ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਤੇ ਇਸ ਦੇ ਉੱਪਰ ਚਿੰਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਪੱਤਰਕਾਰ ਨੂੰ ਬਚਾਉਣ ਦੀ ਲੋੜ ਆ ਸਮਾਜ ਨੂੰ ਬਚਾਉਣ ਦੀ ਲੋੜ ਆ ਮਨੁੱਖ ਨੂੰ ਬਚਾਉਣ ਦੀ ਲੋੜ ਆ ਇਸੇ ਨੂੰ ਲੈ ਕੇ ਜਿਹੜਾ ਅਸੀਂ ਜਸਟਿਸ نیوز ਚੁਣਿਆ ਸੀਗਾ ਉਹਦੀ 19ਵੇਂ ਬਰਿਆਂ ਗਣ ਚੁਣੀ ਸੀ ਉਹ ਮੈਨੂੰ ਲੱਗਦਾ ਅਸੀਂ ਬੜਾ ਅੱਛਾ ਕੀਤਾ ਤੇ ਜਸਟਿਸ نیوز ਦੀ ਸਾਰੀ ਟੀਮ ਆਈ 19 ਬਰਿਆਂ ਤੋਂ ਇਹ ਪੇਪਰ ਚਲਾ ਰਹੇ ਨੇ ਬੜਾ ਵੱਡਾ ਕੰਮ ਆ ਕਿ ਉਹ ਪੱਤਰਕਾਰੀ ਦੇ ਵਿੱਚ ਵੀ ਖਾਸ ਕਰਕੇ ਪ੍ਰਿੰਟ মিডিਆ ਨੂੰ ਚਲਾਉਣਾ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਬੜਾ ਜੋਖਮ ਵਾਲਾ ਕੰਮ ਹੈਗਾ ਜਿਹੜਾ ਬਲਬੀਰ ਸਿੱਧੂ ਜੀ ਨੇ ਚੱਕਿਆ ਹੋਇਆ ਤੇ ਆਜ਼ਾਦ ਫਾਊਂਡੇਸ਼ਨ ਦੇ ਥਰੂ ਅਸੀਂ ਇਹ ਜਿਹੜਾ ਕੁਝ ਕਰ ਰਹੇ ਨੇ ਉਹਨੂੰ ਥੋੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਬੜੇ ਸਾਰੇ ਸਮਾਜ ਸੇਵਕਾਂ ਨੇ ਬੜੇ ਸਾਰੇ ਇੰਡਸਟਰੀਅਲਿਸਟਾਂ ਨੇ ਪੱਤਰਕਾਰਾਂ ਨੇ ਪੂਰੇ ਮਲੇਰਕੋੜ ਨੇ ਸਾਡਾ ਸਾਥ ਦਿੱਤਾ ਉਹਨਾਂ ਦੇ ਲਈ ਸਾਰਿਆਂ ਦਾ ਬੜਾ-ਬੜਾ ਸ਼ੁਕਰੀਆ ਖਾਸ ਕਰਕੇ ਜਿਹੜਾ ਪ੍ਰੋਗਰਾਮ ਕੀਤਾ ਗਿਆ ਅਸਲਮਨਾਬ ਜੀ ਜਿਹੜੇ ਸਾਡੇ ਚੇਅਰਮੈਨ ਨੇ ਉਹਨਾਂ ਦੀ ਸਰਪ੍ਰਸਤੀ ਵਿੱਚ ਕੀਤਾ ਗਿਆ ਤੇ ਨਾਲ ਦੀ ਨਾਲ ਕਿਮਿ ਅਰੋੜਾ ਜੀ ਜਿਹੜੇ ਸੀਗੇ ਇਹ ਸਭ ਕੁਝ ਜੋ ਪ੍ਰੋਗਰਾਮ ਕੀਤਾ ਇਹਨਾਂ ਵੱਲੋਂ ਕੀਤਾ ਗਿਆ ਇਹ ਸਾਰੀ ਇੱਕ ਟੀਮ ਦੇ ਵੱਲੋਂ ਕੀਤਾ ਗਿਆ ਸੇ ਸਾਰੀ ਟੀਮ ਇਹਦੇ ਲਈ ਬੜੀ ਮੁਬਾਰਕਬਾਦ ਦਿਲੋਂ ਮੈਂ ਦਿੰਦਾ ਤੇ ਨਾਲ ਦੀ ਨਾਲ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ